ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਹੁਣ ਦੇਖੋ, ਉੱਪਰ ਆਇਆ ਸੀ ਮਨ ਵੱਜੀਆਂ ਵਧਾਈਆਂ, ਉੱਥੇ ਮਨ ਦੇ ਨੰਨੇ ਨੂੰ ਸਿਹਾਰੀ ਸੀ। ਧਿਆਨ ਦੇਣਾ, ਕਿਉਂਕਿ ਪੜ੍ਹਾਉਣ ਦਾ ਫਾਇਦਾ ਤਾਂ ਹੁੰਦਾ ਜੇ ਤੁਸੀਂ ਗੁਟਕੇ ਤੇ ਧਿਆਨ ਰੱਖੋ। ਕਈ ਬੰਦਿਆਂ ਨੂੰ ਹੁੰਦਾ ਜੀ ਮੈਂ ਸਾਨੂੰ ਤਾਂ ਆਉਂਦਾ ਹੈਗਾ ਜੀ। ਨਹੀਂ ਨਹੀਂ ਨਹੀਂ, ਇਹ ਸੰਥਾ ਹੈ, ਕਲਾਸ ਹੈ। ਮੈਂ ਜੋ ਵੀ ਕਹਾਂਗਾ ਤੁਹਾਨੂੰ ਤਸੱਲੀ ਨਾ ਹੋਈ ਤੇ ਫਿਰ ਕੰਮ ਉੱਤੋਂ ਦੀ ਉੱਤੇ ਨਿਕਲ ਜਾਏ। ਇੱਥੇ ਮਨ ਦੇ ਨੰਨੇ ਨੂੰ ਜਿੱਥੇ ਸਿਹਾਰੀ, ਉਹ ਮਨ ਵਿੱਚ ਦੀ ਗੱਲ ਹੈ, ਤੇ ਜਿੱਥੇ ਮਨ ਦਾ ਨੰਨਾ ਮੁਕਤਾ ਆ ਜਾਏਗਾ ਉਹ ਮਨ ਸੰਬੋਧਨ ਹੈ, ਕਿਉਂਕਿ ਸਾਰੀ ਖੇਡ ਮਨ ਦੀ ਹੈ। ਹੁਣ ਦੇਖੋ, ਤੁਸੀਂ ਗੁਰੂ ਦਰਬਾਰ 'ਚ ਬੈਠੇ ਹੋ, ਜੇ ਮਨ ਇੱਥੋਂ ਦੌੜ ਜਾਏ ਤੇ ਤਨ ਤੇ ਬਸ। ਇਸੇ ਲਈ ਕਬੀਰ ਜੀ ਨੇ ਕਿਹਾ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਮਨ ਹੀ ਮਨ ਸਿਉ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਕੱਲ ਮੈਨੂੰ ਇੱਕ ਹਿੰਦੂ ਵੀਰ ਅਸੀਸ ਜੋਸ਼ੀ ਕਰਕੇ ਸੰਗਰੂਰ ਤੋਂ ਪੁੱਛ ਰਿਹਾ ਸੀ, ਮੇਰੇ ਤੇ ਕਿਰਪਾ ਕਰਕੇ ਦੱਸੋ ਵੀ ਹਿਰਦਾ ਕੀ ਏ, ਮਨ ਕੀ ਏ, ਜੀਵ ਕੀ ਏ। ਮੈਂ ਕਿਹਾ ਬੇਟਾ, ਗੁਰਮਤਿ ਅਨੁਸਾਰ ਤੇ ਮਨ ਹੀ ਸਭ ਕੁਝ ਹੈ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕਾ ਜੀਓ। ਇਹ ਮਨ ਹੀ ਸਾਰਾ ਕੁਝ ਹੈ। ਜੇ ਮਾਇਆ 'ਚ ਫਸ ਜਾਏ ਤੇ ਮਾਇਆ ਵਾਲਾ ਬਣ ਗਿਆ, ਜੀਵ ਹੋ ਗਿਆ। ਤੇ ਜੇ ਇਹ ਮਨ ਪਰਮੇਸ਼ਰ ਵਾਲੇ ਪਾਸੇ ਤੁਰ ਪਵੇ ਤੇ ਫਿਰ ਰੱਬ ਬਣ ਗਿਆ। ਇਹ ਮਨ ਲੈ ਜੋ ਉਨ ਮਨ ਰਹਿ, ਉਨ ਮਨ ਦਾ ਮਤਲਬ ਜੇ ਉੱਚੀ ਅਵਸਥਾ ਵਿੱਚ ਚਲਾ ਜਾਏ ਤਾਂ ਤੀਨ ਲੋਕ ਕੀ ਬਾਤਾਂ ਕਹੇ। ਬਾਬਾ ਜੀ ਤੇ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਤੋ ਗੱਲ ਕੀ, ਮਨ ਨੂੰ ਹੀ ਸੰਬੋਧਨ ਕੀਤਾ ਤੇ ਆਖਿਆ ਇਹ ਮਨ ਮੇਰੇ। ਜਦ ਤੱਕ ਅਸੀਂ ਆਪਣੇ ਮਨ ਨੂੰ ਨਹੀਂ ਸੰਬੋਧਨ ਕਰਦੇ, ਟਿਕਦਾ ਹੀ ਨਹੀਂ। ਤੁਹਾਡੇ ਵਿੱਚੋਂ ਮੈਂ ਕਿਸੇ ਦਾ ਨਾਮ ਲੈ ਕੇ ਆਵਾਜ਼ ਮਾਰਾਂ ਤੇ ਉਹੀ ਬੋਲੇਗਾ। ਇਸੇ ਤਰ੍ਹਾਂ ਸਰੀਰ ਦੇ ਅੰਗ ਤੇ ਬੜੇ ਨੇ, ਪਰ ਇਹਨਾਂ ਸਾਰਿਆਂ ਦਾ ਜਿਹੜਾ ਗਵਰਨਰ ਹੈ ਨਾ, ਚਲਾਉਣ ਵਾਲਾ ਉਹ ਮਨ ਹੈ। ਤਾਂ ਪਾਤਸ਼ਾਹ ਨੇ ਇਹ ਮਨ ਮੇਰੇ, ਇਹ ਮੇਰੇ ਮਨ ਤੂੰ ਸਦਾ ਰਹੋ ਹਰ ਨਾਲੇ। ਇਹ ਹੁਕਮ ਹੀ ਕਰਿਆ, ਆਰਡਰ ਜਿਵੇਂ ਕਹਿੰਦੇ, ਤੂੰ ਸਦਾ ਰਹੋ ਹਰ ਨਾਲੇ, ਤੂੰ ਹਮੇਸ਼ਾ ਹਰੀ ਨਾਲ ਜੁੜਿਆ ਰਹੋ। ਮਨ ਬੜਾ ਹੁਸ਼ਿਆਰ ਹੈ, ਇਹ ਆਂਹਦਾ ਮੈਂ ਜੇ ਨਾਲ ਜੁੜਿਆ ਰਵਾਂ ਹਰੀ ਦੇ, ਤੇ ਹਰੀ ਮੈਨੂੰ ਕੀ ਦੇਵੇਗਾ? ਮਨ ਦਾ ਸੁਭਾਅ ਵੀ ਬੱਚਿਆਂ ਵਰਗਾ ਹੈ। ਜਿਵੇਂ ਬੱਚੇ ਨੂੰ ਮਾਂ ਕਵੇ ਨਾ, ਪੁੱਤਰਾ ਕੰਮ ਕਰ, ਕਹਿੰਦਾ ਮੰਮੀ ਕੀ ਦਿਓਗੇ? ਫਿਰ ਸਿਆਣੀ ਮੰਮੀ ਜਿਹੜੀ ਹੈ ਨਾ, ਉਹ ਟੌਫੀ ਦਾ ਲਾਲਚ ਦੇ ਦੇਗੀ, ਸ਼ੱਕਰ ਦਾ, ਚੀਜੀ ਦਾ। ਮਹਾਰਾਜ ਵੀ ਕਹਿੰਦੇ ਨੇ ਇਸ ਮਨ ਨੂੰ ਸਮਝਾਉਣਾ, ਹਰ ਨਾਲ ਰਹੋ ਤੂੰ ਮਨ ਮੇਰੇ। ਇਹ ਹੁਣ ਮਨ ਦਾ ਇੱਕ ਨਵਾਂ ਸਰੂਪ ਆ ਗਿਆ, ਮੰਮੇ ਤੇ ਟਿੱਪੀ ਹੈ, ਇਹ ਸਿਰਫ ਸਟ੍ਰੈਸ ਦੇ ਕੇ ਬੋਲਣਾ, ਹਰ ਨਾਲ ਰਹੋ ਤੂੰ ਮਨ ਮੇਰੇ। ਹੇ ਮੇਰੇ ਮਨ, ਤੂੰ ਹਰੀ ਦੇ ਨਾਲ ਜੁੜਿਆ ਰਹੋ। ਜੇ ਜੁੜਿਆ ਰਹੇਗਾ ਫਿਰ ਕੀ ਮਿਲੇਗਾ? ਦੁੱਖ ਸਭ ਆ ਜਿਹੜੇ ਤੂੰ ਹਰ ਵੇਲੇ ਝੋਰੇ ਝੁਰਦਾ ਹੈ, ਮੈਨੂੰ ਆ ਨਹੀਂ ਹੈਗਾ, ਸਾਰੇ ਦੁੱਖ ਭੁੱਲ ਜਾਓ। ਕਿਤਨੀ ਵੱਡੀ ਗਰੰਟੀ ਦੇ ਰਹੇ ਨੇ ਗੁਰੂ ਪਾਤਸ਼ਾਹ। ਫਿਰ ਕਹਿੰਦੇ ਨੇ ਅੰਗੀਕਾਰ ਉਹ ਕਰੇ ਤੇਰਾ। ਹੁਣ ਅਸੀਂ ਕਾਹਲੀ ਕਾਹਲੀ ਪਤਾ ਇਹਨੂੰ ਕੀ ਪੜ੍ਹਦੇ ਹਾਂ? ਅੰਗੀਕਾਰੋ, ਪਤਾ ਹੀ ਨਹੀਂ ਲੱਗਦਾ ਕੀ ਪੜ੍ਹਦੇ। ਇਹਨੂੰ ਬੜਾ ਨਿਖੇੜ ਕੇ ਪੜ੍ਹਨਾ, ਅੰਗੀਕਾਰ ਉਹ ਕਰੇ ਤੇਰਾ, ਉਹ waheguru ਫਿਰ ਤੇਰਾ ਅੰਗੀਕਾਰ ਕਰੇ। ਅੰਗੀਕਾਰ ਦਾ ਮਤਲਬ ਹੁੰਦਾ ਕਿਸੇ ਨੂੰ ਅੰਗ ਲਾ ਲੈਣਾ, ਕਿਸੇ ਨੂੰ ਕਹਿਣਾ ਮੇਰਾ ਹੈ। ਜਿਸ ਪਿੰਡ ਵਿੱਚ ਤੁਹਾਡਾ ਕੋਈ ਰਿਸ਼ਤੇਦਾਰ ਰਹਿੰਦਾ ਹੋਵੇ, ਤੁਸੀਂ ਆਂਹਦੇ ਜੀ ਸਾਡਾ ਉੱਥੇ ਇੱਕ ਰਹਿੰਦਾ ਹੈ, ਪਰ ਇਹ ਤਾਂ ਨਾ ਜੇ ਰਿਸ਼ਤਾ ਹੋਵੇ ਤਾਂ। ਇਸੇ ਤਰ੍ਹਾਂ ਜਿਹੜਾ ਪਰਮਾਤਮਾ ਨਾਲ ਜੁੜੇਗਾ ਫਿਰ ਪਰਮਾਤਮਾ ਉਹਨੂੰ ਆਪਣਾ ਬਣਾ ਲੇਗਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ, ਉਹ ਤੇਰੇ ਸਾਰੇ ਕੰਮ ਸਵਾਰੇ। ਕਿਉਂਕਿ ਸਭਨਾ ਗੱਲਾਂ ਸਮਰੱਥ ਸੁਆਮੀ, ਉਹ ਸਾਰੀਆਂ ਗੱਲਾਂ ਵਿੱਚ ਸਮਰੱਥ ਹੈ। ਬੰਦੇ ਕਿਸੇ ਕੋਲ ਜਾਓਗੇ, ਉਹ ਕਹਿੰਦੇ ਜੀ ਮੈਂ ਤੇ ਇੰਨੀ ਕੁ ਤੁਹਾਡੀ ਇਮਦਾਦ ਕਰ ਸਕਦਾ, ਇਸ ਤੋਂ ਵੱਧ ਨਹੀਂ। ਇਸ ਲਈ ਗੁਰੂ ਸਾਹਿਬ ਕਹਿੰਦੇ ਨੇ ਤੁਸੀਂ ਬੰਦਿਆਂ ਦੇ ਕਿਉਂ ਪਿੱਛੇ ਜਾਂਦੇ, ਮੰਗਤਿਆਂ ਦੇ ਮੰਗਤੇ ਕਿਉਂ ਬਣਦੇ ਹੋ? ਜਿਹੜੇ ਕਬਰਾਂ ਵਿੱਚ ਆਪ ਦੱਬੇ ਪਏ ਨੇ ਉਹ ਤੁਹਾਡੀ ਕੀ ਮੰਗ ਪੂਰੀ ਕਰਨ?
ਪਰ ਅਸੀਂ ਹਟਦੇ ਹੀ ਨਹੀਂ। ਮੈਂ ਇੱਕ ਹਾਸੇ ਦੀ ਗੱਲ ਸੁਣਾਇਆ ਕਰਦਾ, ਜੇ ਤੁਸੀਂ ਆਗਿਆ ਦਿਓ ਤਾਂ ਸੁਣਾ ਦਿਆਂ, ਕਿਉਂਕਿ ਕਈ ਬੰਦੇ ਨਾ ਮੈਨੂੰ ਕਹਿੰਦੇ ਤੁਸੀਂ ਸਾਖੀ ਸੁਣਾਇਆ ਕਰੋ। ਮੈਂ ਸਮਝ ਗਿਆ ਵੀ ਤੁਹਾਨੂੰ ਸਾਖੀਆਂ ਦਾ ਸਵਾਦ ਬੜਾ ਆਉਂਦਾ ਹੈ, ਕਿਉਂਕਿ ਸਾਖੀ ਨਾਲ ਗੱਲ ਸਮਝ ਆ ਜਾਂਦੀ। ਆਂਹਦੇ ਨੇ ਇੱਕ ਰਾਜਾ ਸੀ ਤੇ ਉਹ ਜੰਗਲ ਵਿੱਚ ਸ਼ਿਕਾਰ ਖੇਡਣ ਗਿਆ ਤੇ ਕਿਸੇ ਜਾਨਵਰ ਦੇ ਪਿੱਛੇ ਘੋੜਾ ਲਾਇਆ। ਉਹ ਜਾਨਵਰ ਵੀ ਆਪਣੀ ਜਾਨ ਬਚਾਉਣ ਲਈ ਦੌੜਿਆ ਤੇ ਉਹ ਨਿਕਲ ਗਿਆ, ਰਾਜੇ ਦੇ ਹੱਥ ਨਾ ਆਇਆ। ਤੇ ਨੌਕਰ ਚਾਕਰ ਸਭ ਪਿੱਛੇ ਰਹਿ ਗਏ। ਰਾਜੇ ਨੂੰ ਪਿਆਸ ਲੱਗੀ, ਕੋਈ ਪਾਣੀ ਪਿਲਾਉਣ ਵਾਲਾ ਨਹੀਂ। ਉਹਨੇ ਨਜ਼ਰ ਮਾਰੀ, ਉਹਨੂੰ ਇੱਕ ਜ਼ਿਮੀਂਦਾਰ ਦਾ ਡੇਰਾ ਨਜ਼ਰ ਆਇਆ। ਉਧਰ ਉਸਨੇ ਘੋੜਾ ਕੀਤਾ। ਸ਼ਹਿਰੀ ਬੰਦੇ ਛੇਤੀ ਕੀਤਿਆਂ ਹੁਣ ਕਿਸੇ ਨੂੰ ਪਾਣੀ ਵੀ ਨਹੀਂ ਪੁੱਛਦੇ ਖਿਮਾ ਕਰਨਾ, ਪਰ ਪਿੰਡ 'ਚ ਹਾਲੀ ਵੀ ਕੋਈ ਆ ਜਾਏ ਨਾ ਤੇ ਉਹਨੂੰ ਜਲ ਪਾਣੀ ਪ੍ਰਸ਼ਾਦਾ ਪਾਣੀ ਪੁੱਛ ਲੈਂਦੇ ਨੇ। ਉਹ ਜ਼ਿਮੀਂਦਾਰ ਨੇ ਬੜਾ ਆਦਰ ਕੀਤਾ, ਉਹ ਨਹੀਂ ਜਾਣਦਾ ਕੌਣ ਹੈ ਰਾਜਾ ਕੌਣ ਨਾ। ਉਹਨੇ ਮੰਜੀ ਡਾਹਤੀ, ਬਿਠਾਇਆ, ਜਲ ਪਾਣੀ ਛਕਾਇਆ। ਰਾਜਾ ਬੜਾ ਖੁਸ਼ ਹੋਇਆ, ਆਂਹਦਾ ਵੀ ਬੰਦਾ ਬੜਾ ਵਧੀਆ ਹੈ, ਮੈਨੂੰ ਜਾਣਦਾ ਵੀ ਨਹੀਂ ਤੇ ਮੇਰਾ ਇੰਨਾ ਆਦਰ ਕੀਤਾ ਇਹਨੇ। ਉੱਠਣ ਲੱਗਿਆ, ਕਹਿਣ ਲੱਗਾ, ਭਾਈ ਮੈਂ ਇਸ ਦੇਸ਼ ਦਾ ਰਾਜਾ ਹਾਂ, ਕਦੇ ਤੈਨੂੰ ਕੋਈ ਕੰਮ ਹੋਵੇ ਤੇ ਮੇਰੇ ਕੋਲ ਆਵੀਂ। ਉਹਨੇ ਆਖਿਆ ਚੰਗਾ ਜੀ, ਕਦੇ ਸ਼ਹਿਰ ਆਏ ਤੇ ਤੁਹਾਨੂੰ ਮਿਲਾਂਗੇ। ਕਿਧਰੇ ਉਹਨੂੰ ਕੋਈ ਕੰਮ ਪਿਆ ਤੇ ਸ਼ਹਿਰ ਚਲਾ ਗਿਆ। ਯਾਦ ਆਇਆ ਵੀ ਇੱਕ ਦਿਨ ਬੰਦਾ ਇੱਕ ਗਿਆ ਸੀ, ਬੜਾ ਵਧੀਆ ਕੱਪੜੇ ਪਾਏ ਸੀ, ਉਹਨੇ ਕਹਿੰਦਾ ਸੀ ਮੈਂ ਰਾਜਾ ਹੈਗਾ ਤੇ ਕਦੇ ਆਵੀਂ ਮਿਲੀਂ। ਉਹਨੇ ਪੁੱਛਿਆ ਵੀ ਰਾਜਾ ਇੱਥੇ ਕਿੱਥੇ ਮਿਲੇਗਾ? ਉਹ ਜਿਹਨੂੰ ਪੁੱਛਿਆ ਉਹ ਜਾਣਕਾਰ ਸੀ ਰਾਜੇ ਦਾ। ਉਹ ਆਖਣ ਲੱਗਾ ਵੀ ਉਹ ਤੇ ਇਸ ਵੇਲੇ ਮਸਜਿਦ ਵਿੱਚ ਨਮਾਜ਼ ਪੜ੍ਹ ਰਿਹਾ। ਆਂਹਦਾ ਮੈਂ ਤੇ ਕਦੇ ਮਸਜਿਦ ਵੀ ਨਹੀਂ ਦੇਖੀ ਤੇ ਕਦੇ ਨਮਾਜ਼ ਪੜ੍ਹਿਆ ਵੀ ਨਹੀਂ ਕੋਈ ਦੇਖਿਆ, ਤੇ ਤੂੰ ਮਿਹਰਬਾਨੀ ਕਰ ਮੈਨੂੰ ਉੱਥੇ ਲੈ ਚੱਲ। ਉਹ ਉੱਥੇ ਲੈ ਗਿਆ। ਉਹ ਕਹਿੰਦਾ ਉਹ ਵੇਖ, ਉਹ ਜਿਹੜਾ ਪਹਿਲੀ ਕਤਾਰ 'ਚ ਖੜਾ ਉਹ ਰਾਜਾ ਹੈ। ਖੜਾ ਰਿਹਾ। ਜਦੋਂ ਨਮਾਜ਼ ਖਤਮ ਹੋ ਗਈ, ਸਮਾਪਤ ਹੋ ਗਈ, ਤੇ ਉਹਨੂੰ ਦੱਸਿਆ ਰਾਜੇ ਨੂੰ ਵੀ ਕੋਈ ਬੰਦਾ ਮਿਲਣ ਆਇਆ। ਉਹ ਭੁੱਲ ਭੁੱਲ ਗਿਆ ਸੀਗਾ ਰਾਜਾ। ਹਾਂ ਬਈ ਸੱਜਣਾ, ਕਿੱਥੋਂ ਆਇਆ, ਕੀ ਗੱਲ ਹੈ? ਆਂਹਦਾ ਜੀ ਗੱਲ ਤੇ ਮੈਂ ਫੇਰ ਦੱਸਾਂਗਾ, ਪਹਿਲਾਂ ਇਹ ਦੱਸੋ ਤੁਸੀਂ ਕਰ ਕੀ ਰਹੇ ਸੀ? ਅੱਜ ਅਸੀਂ ਨਮਾਜ਼ ਪੜ੍ਹ ਰਹੇ ਸੀ। ਅੱਛਾ, ਇਸ ਤਰ੍ਹਾਂ ਪੜ੍ਹੀ ਦੀ ਨਮਾਜ਼? ਤੁਸੀਂ ਹੱਥ ਵੀ ਜੋੜਦੇ ਸੀ, ਤੁਸੀਂ ਫਿਰ ਕੋਡੇ ਵੀ ਹੁੰਦੇ ਸੀ, ਤੁਸੀਂ ਫਿਰ ਐਉਂ ਵੀ ਕਰਦੇ ਸੀ, ਇਹ ਕੀ ਕੀ ਕਰਦੇ ਸੀ? ਕਹਿੰਦੇ ਮੈਂ ਰੱਬ ਸੱਚੇ ਅੱਗੇ ardas ਕਰਦਾ ਸੀ ਵੀ ਮੇਰਾ ਰਾਜ ਸੁਖੀ ਵਸੇ, ਮੇਰੀ ਪਰਜਾ ਸੁਖੀ ਰਹੇ। ਉਹ ਬੰਦਾ ਸਧਾਰਨ ਕਹਿੰਦਾ ਅੱਛਾ, ਇਹਦਾ ਮਤਲਬ ਤੁਸੀਂ ਵੀ ਮੰਗਤੇ ਹੀ ਹੁੰਦੇ ਹੋ। ਕਹਿੰਦਾ ਫਿਰ ਮੰਗਤਿਆਂ ਕੋਲੋਂ ਕੀ ਮੰਗਣਾ ਹੈ?
ਦੇਖੋ ਕਿੱਡੀ ਵੱਡੀ ਗੱਲ ਹੈ ਇਹਦੇ 'ਚ। ਸਾਡਾ ਗੁਰੂ ਆਂਦਾ, ਮੰਗਤਿਆਂ ਦੇ ਮੰਗਤੇ ਨਾ ਬਣੋ, ਅਕਾਲ ਪੁਰਖ ਨਾਲ ਜੁੜੋ, ਜਿਹੜਾ ਸਭ ਕੁਝ ਦੇਣ ਦੀ ਸਮਰੱਥਾ ਰੱਖਦਾ ਹੈ। ਬੰਦੇ ਕੋਲ ਜਾਓਗੇ ਨਾ ਤੇ ਬਾਣੀ 'ਚ ਲਿਖਿਆ, ਜਿਸ ਮਾਨੁਖ ਪੈ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ। ਉਹ ਆਪਣੀਆਂ ਹੀ ਕਹਾਣੀਆਂ ਸੁਣਾਉਣ ਲੱਗ ਜਾਂਦਾ, ਮੈਂ ਤੇ ਆਪ ਬੜਾ ਤੰਗ ਹਾਂ ਜੀ, ਮੇਰਾ ਆਪਣਾ ਗੁਜ਼ਾਰਾ ਨਹੀਂ ਹੁੰਦਾ, ਮੇਰਾ ਮੁੰਡਾ ਨਹੀਂ ਆਖੇ ਲੱਗਦਾ ਮੇਰਾ। ਤੋ ਅਸੀਂ ਮੰਗਤਿਆਂ ਦੇ ਮੰਗਤੇ ਬਣੀ ਜਾਂਦੇ, ਅਕਾਲ ਪੁਰਖ ਦੇ ਨਾਲ ਜੁੜੋ। ਇਸ ਲਈ ਸਤਿਗੁਰੂ ਕਹਿੰਦੇ ਨੇ, ਗੁਰੂ ਸਮਝਾਉਂਦਾ ਹੈ, ਆਪਾਂ ਮਨ ਨੂੰ ਸਮਝਾਉਣਾ ਹੈ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਿਤਨਾ ਸਰਲ ਸੌਖਾ ਉਪਦੇਸ਼ ਸੀ, ਪਰ ਅਸੀਂ ਇਹਦੀ ਵਿਚਾਰ ਨਾ ਕਰਕੇ ਜਗ੍ਹਾ ਜਗ੍ਹਾ ਤੇ ਭਟਕ ਰਹੇ ਹਾਂ। ਸਮਾਂ ਨਹੀਂ ਆਗਿਆ ਦਿੰਦਾ ਮੇਰੇ ਕੋਲ ਤੇ ਮੈਟਰ ਇੰਨਾ ਵੀ ਤੁਸੀਂ ਸੁਣਨ ਵਾਲੇ ਬਣੋ ਤੇ ਤੁਸੀਂ ਰੱਜ ਤੇ ਖੈਰ ਨਹੀਂ ਹੁੰਦਾ, ਪਰ ਬੰਦੇ ਨੂੰ ਰਾਹ ਜ਼ਰੂਰ ਲੱਭ ਜਾਂਦਾ। ਤੋ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਦੇ ਗੁਰੂਆਂ ਦਾ ਜੀਵਨ ਪੜ੍ਹੀਏ। ਇਹ ਨਹੀਂ ਕਿ ਤੁਹਾਡੇ ਤੇ ਮੁਸ਼ਕਲਾਂ ਆਉਂਦੀਆਂ ਨੇ, ਗੁਰੂ ਸਾਹਿਬਾਨ ਤੇ ਆਈਆਂ ਨਹੀਂ, ਨਾ ਨਾ ਨਾ। ਗੁਰੂ ਅਰਜਨ ਦੇਵ ਜੀ ਨੂੰ ਪੜ੍ਹ ਕੇ ਦੇਖੋ, ਬੜੀਆਂ ਮੁਸ਼ਕਲਾਂ ਆਈਆਂ। ਬਾਹਰਲਿਆਂ ਨੇ ਨਹੀਂ ਬਲਕਿ ਆਪਣੇ ਘਰਦਿਆਂ ਨੇ ਮੁਸ਼ਕਲਾਂ ਪੈਦਾ ਕੀਤੀਆਂ। ਪ੍ਰਿਥੀ ਚੰਦ ਵਰਗੇ ਸਕੇ ਭਰਾ ਸੀਗੇ, ਜਦ ਤੱਕ ਜਿਉਂਦਾ ਰਿਹਾ ਪ੍ਰਿਥੀ ਚੰਦ ਉਸਨੇ ਕਸਰ ਨਹੀਂ ਛੱਡੀ। ਕਿਹੜਾ ਕੰਮ ਜਿਹੜਾ ਉਹਨੇ ਨਹੀਂ ਕੀਤਾ। ਸੁਲੀ ਖਾਨ ਨੂੰ ਚੜਾ ਕੇ ਲਿਆਇਆ, ਰੁਪਈਆ 5000 ਦਿੱਤਾ, ਉਹਦੇ ਨਾਲ ਪੱਗ ਵਟਾਈ, ਪਤਾ ਨਹੀਂ ਕੀ ਕੁਝ ਕਰਕੇ ਤੇ ਚੜਾ ਕੇ ਲਿਆਇਆ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸਿੱਖ ਕਹਿਣ ਲੱਗੇ, ਪਾਤਸ਼ਾਹ ਸੁਣਿਆ ਸੁਲੀ ਖਾਨ ਚੜਾਈ ਕਰਕੇ ਆ ਰਿਹਾ, ਕੋਈ ਕੰਮ ਕਰੀਏ। ਪ੍ਰਥਮੇ ਮਤਾ ਜੇ ਪੱਤਰੀ ਚਲਾਵੋ, ਪਹਿਲਿਆਂ ਨੇ ਮਸ਼ਵਰਾ ਦਿੱਤਾ ਵੀ ਕੋਈ ਚਿੱਠੀ ਭੇਜੀਏ। ਦੁਤੀਏ ਮਤਾ ਦੋਏ ਮਾਨੁਖ ਪਹੁੰਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਮੈਂ ਸਭ ਕਿਛ ਛੋੜ ਪ੍ਰਭ। ਆਖਿਆ ਮੈਂ ਨਹੀਂ ਚਿੱਠੀ ਭੇਜਣੀ, ਮੈਂ ਬੰਦੇ ਵੀ ਨਹੀਂ ਭੇਜਣੇ, ਮੈਂ ਹੋਰ ਕੋਈ ਯਤਨ ਹੀ ਨਹੀਂ ਕਰਨਾ, ਮੈਂ ਤੇ ਇੱਕ ਅਕਾਲ ਪੁਰਖ ਨੂੰ ਯਾਦ। ਤੇ ਅਕਾਲ ਪੁਰਖ ਨੇ ਕੀ ਖੇਡ ਬਣਾਈ। ਸਵੇਰ ਹੋਈ, ਉਹੀ ਪ੍ਰਿਥੀ ਚੰਦ ਬੜੇ ਸ਼ੌਕ ਨਾਲ ਆਂਦਾ, ਆਓ ਸੁਲੀ ਖਾਨ ਜੀ ਤੁਹਾਨੂੰ ਮੈਂ ਵਿਖਾਵਾਂ, ਪੱਠੇ ਲਾਏ ਨੇ ਮੈਂ, ਇਹ ਤੁਸੀਂ ਮੈਨੂੰ ਪਿੰਡ ਦਵਾਇਆ ਨਾ ਸਰਕਾਰ ਕੋਲੋਂ, ਮੈਂ ਇੱਥੇ ਹੁਣ ਘਰ ਬਣਾਉਣਾ ਹੈਗਾ, ਮੈਂ ਇੱਟਾਂ ਪਕਾ ਰਿਹਾ।
ਉਹ ਜਿਉਂ ਚੜ੍ਹਿਆ ਘੋੜੇ ਤੇ ਸੁਲੀ ਖਾਨ ਤੇ ਜਾ ਭੱਠੇ 'ਚ ਡਿੱਗਾ। ਭੱਠੇ ਦੀ ਅੱਗ ਤੇ ਤੁਸੀਂ ਦੇਖੀ ਹੈ ਕਿੰਨੀ ਭਿਆਨਕ ਹੁੰਦੀ ਹੈ। ਪ੍ਰਿਥੀ ਚੰਦ ਲੱਗ ਪਿਆ ਥੱਲੇ ਪਿਸ਼ਾਬ ਕਰਨ ਤੇ ਉਹ ਚੜ੍ਹ ਗਿਆ ਉੱਪਰ। ਉਹ ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੁਆ ਨਾ ਪਾਕ, ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ, ਕਾਟ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ। ਮੈਂ ਕੋਈ ਗੱਲ ਬਾਹਰੋਂ ਨਹੀਂ ਕਰ ਰਿਹਾ, ਗੁਰੂ ਗ੍ਰੰਥ ਸਾਹਿਬ ਵਿੱਚੋਂ ਕਰ ਰਿਹਾ। ਪਰ ਆਪਣੇ ਮਨ ਨੂੰ ਸਮਝਾਈਏ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ। ਹੁਣ ਜਿਹਨੂੰ ਤੇ ਸਮਝ ਆ ਗਈ, ਉਹ ਤੇ ਫਿਰ waheguru ਦਾ ਦਰ ਛੱਡ ਕੇ ਉਹ ਨਹੀਂ ਕਿਤੇ ਜਾਂਦਾ। ਤੇ ਸਾਡੀ ਹਾਲਤ ਕੀ ਹੈ? ਜਿੱਥੇ ਦੇਖੀ ਤਵਾ ਪਰਾਤ, ਉੱਥੇ ਸਾਡੀ ਦਿਨ ਤੇ ਰਾਤ। ਅਸੀਂ ਇਹੋ ਜਿਹੇ ਚਫੇਰਗੜੀਏ ਬਣ ਗਏ। ਬਚੋ, ਜੇ gurbani ਪੜ੍ਹਦੇ ਹੋ, gurbani ਵਿਚਾਰੋ ਤੇ ਉਸ ਤਰ੍ਹਾਂ ਦੀ ਦ੍ਰਿੜਤਾ ਲਿਆਓ।